ਆਪਣੇ ਮੱਥੇ ਦੀਆਂ ਇਹਨਾਂ ਤਿਉੜੀਆਂ ਨੂੰ ਹਟਾ। ਆਪਾਂ ਜਦੋਂ ਪਰੇਸ਼ਾਨ ਹੁੰਦੇ ਹਾਂ ਨਾ, ਆਪਣਾ ਇਹ ਜਿਹੜਾ ਸਿਰ ਹੈ, ਆਪਾਂ ਇਹਨੂੰ ਜਕੜ ਲੈਂਦੇ ਹਾਂ। ਕਦੇ ਆਪ ਗੌਰ ਕਰਕੇ ਦੇਖਿਓ, ਜਦੋਂ ਸਿਰ ਨੂੰ ਆਪਾਂ ਜਕੜ ਲੈਂਦੇ ਹਾਂ ਤੇ ਇੱਥੇ ਤਿਉੜੀਆਂ ਪੈ ਜਾਂਦੀਆਂ ਨੇ, ਇੱਥੋਂ ਮੱਥਾ ਕੱਸਿਆ ਜਾਂਦਾ ਆ ਤੇ ਉਹਦੇ ਨਾਲ ਅਸੀਂ ਹੋਰ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ। 2 ਮਿੰਟ ਬਹਿ ਕੇ ਜਿੰਨੇ ਮਰਜ਼ੀ ਪਰੇਸ਼ਾਨ ਹੋਵੋ, ਇੱਕ ਵਾਰ ਇਹਦੀਆਂ ਨਾੜਾਂ ਨੂੰ ਰਿਲੈਕਸ ਕਰਨ ਵਾਲੇ ਪਾਸੇ ਧਿਆਨ ਦਿਓ ਵੀ ਇਹਨੂੰ ਢਿੱਲਾ ਛੱਡਾਂ, ਵੀ ਟਿਕ ਕੇ ਬਹਿ ਜਾਓ ਤੇ ਆਪਣੇ ਸਰੀਰ ਨੂੰ ਦੇਖੋ ਵੀ ਗੁੱਸੇ ਦੇ ਅੰਦਰ, ਖਿਝ ਦੇ ਬਾਰੇ ਤੁਹਾਡਾ ਸਰੀਰ ਜਿਹੜਾ ਹੈ ਉਹ ਕਿੱਥੋਂ ਕਿੱਥੋਂ ਆਕੜਿਆ ਹੋਇਆ ਹੈ। ਆਪਾਂ ਮੁੱਠੀਆਂ ਮੀਚ ਲੈਂਦੇ ਹਾਂ, ਕੱਸ ਲੈਂਦੇ ਹਾਂ, ਸਰੀਰ ਕੱਸ ਲੈਂਦੇ ਹਾਂ, ਸਿਰ ਦੀਆਂ ਨਾੜਾਂ ਮਾਸਪੇਸ਼ੀਆਂ ਨੂੰ ਕੱਸ ਲੈਂਦੇ ਹਾਂ, ਘੁੱਟ ਲੈਂਦੇ ਹਾਂ। ਉਹਨੇ ਆਖਿਆ ਪਹਿਲਾਂ ਬੈਠ ਕੇ ਨਾ ਇਹਨੂੰ ਹੌਲੀ ਹੌਲੀ ਕਰਕੇ ਸਰੀਰ ਨੂੰ, ਇਹਦਾ ਤਣਾਅ ਛੱਡ, ਇਹਨੂੰ ਢਿੱਲਾ ਛੱਡ, ਬਿਲਕੁਲ ਮਸਤ ਹੋ ਜਾ, ਮੱਥਾ ਢਿੱਲਾ ਛੱਡ, ਮੋਢੇ ਢਿੱਲੇ ਛੱਡ, ਆ ਜਿਹੜੀ ਮੁੱਠੀ ਘੁੱਟੀ ਹੈ ਇਹਨੂੰ ਖੋਲ, ਬਿਲਕੁਲ ਰਿਲੈਕਸ ਪੋਜੀਸ਼ਨ ਦੇ ਵਿੱਚ ਆ। ਅੱਧਾ ਅੱਧਾ ਬੰਦੇ ਦਾ ਗੁੱਸਾ ਉੱਥੇ ਹੀ ਖਤਮ ਹੋ ਜਾਂਦਾ ਹੈ ਜਦੋਂ ਬੰਦਾ ਤਣਾਅ ਛੱਡਦਾ ਹੈ। ਤਣਾਅ ਕੀ ਹੈ? ਇਹੀ।